ਸਤਿ ਸ਼੍ਰੀ ਅਕਾਲ ਜੀ ਮੈਂ ਮਨਵੀਰ ਬੁਟੀਕ ਪਿੰਡ ਕੁੰਗਰਾਲੇ ਸਿੱਖਾ ਸਮਰਾਲਾ ਤੋਂ ਅੱਜ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਬਿਨਾ ਲਾਈਨਿੰਗ ਵਾਲੇ ਸੂਟ ਪ੍ਰਿੰਟ ਸੂਟ ਨੇ ਇਹ ਇਹਨਾਂ ਨੂੰ ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈਗੀ ਤੁਸੀਂ ਸ਼ਰਟਸ ਵੀ ਲੈ ਸਕਦੇ ਹੋ ਕੱਲੀਆਂ ਜਾਂ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ ਤੁਹਾਡੀ ਚੋਇਸ ਆ ਸਭ ਤੋਂ ਪਹਿਲਾਂ ਦੇਖੋ ਇਹ ਆਨੀਅਨ ਸ਼ੇਡ ਆ ਇਹ ਤੁਸੀਂ ਵਾਈਟ ਸਲਵਾਰ ਨਾਲ ਵੀ ਵੀਅਰ ਕਰ ਸਕਦੇ ਹੋ ਬਲੈਕ ਨਾਲ ਵੀ ਕਰ ਸਕਦੇ ਹੋ ਤੁਸੀਂ ਆਲ ਓਵਰ ਸੂਟ ਵੀ ਲੈ ਸਕਦੇ ਹੋ फर्स्ट सूट ये अपना सेकंड सूट है अपना मस्टर्ड कलर ते ये देखो तुसी कली शर्ट लेनी है तो कली शर्ट भी तुसी ले सकते हो ये सेकंड सूट हो गया अपना ਇਹ ਸਾਰੇ ਸੂਟਾਂ ਦੇ ਪ੍ਰਾਈਸ ਅਲੱਗ-ਅਲੱਗ ਹੋਣਗੇ ਜਿਹੜਾ ਸੂਟ ਆਪਾਂ ਤੁਹਾਨੂੰ ਪਹਿਲਾਂ ਦਿਖਾਇਆ ਸੀਗਾ ਉਹ ਸੂਟ ਦਾ ਪ੍ਰਾਈਸ ਹੈਗਾ 400 ਪੂਰੇ ਸੂਟ ਦਾ ਇਹਦਾ ਪ੍ਰਾਈਸ ਹੈਗਾ 600 ਤੇ ਨੈਕਸਟ ਸੂਟ ਆਪਣਾ ਇਹ ਆ ਗਿਆ ਤੁਸੀਂ ਇਹਨੂੰ ਵਾਈਟ ਜਾਂ ਬਲੈਕ ਸਲਵਾਰ ਦੇ ਨਾਲ ਵੀ ਲੈ ਸਕਦੇ ਹੋ ਤੇ ਆਲ ਓਵਰ ਵੀ ਲੈ ਸਕਦੇ ਹੋ ਇਹ ਦੇਖੋ ਇਹ ਸੂਟ ਦਾ ਪ੍ਰਾਈਸ ਹੈਗਾ 700 इन्हों लाइनिंग की कोई जरूरत नहीं हैगी नैक्सट कलर अपना यह आ गया डिज़ाइन भी बहुत सोहना है वाइट सलवार के बहुत अच्छा लगेगा ये सूट का प्राइस भी है सैवन हंड्रड नैक्सट सूट अपना आ गया मेहंदी शेड ਇਹਨੂੰ ਵੀ ਤੁਸੀਂ ਵਾਈਟ ਸਲਵਾਰ ਨਾਲ ਵੇਅਰ ਕਰ ਸਕਦੇ ਹੋ ਨੈਕਸਟ ਫਿਰ ਮਸਟਰਡ ਕਲਰ ਆ ਗਿਆ ਪਿੰਕ ਕਲਰ ਦੇ ਫਲਾਰ ਨੇ ਇਹਦੇ ਵਿੱਚ ਬਹੁਤ ਸੋਹਣਾ ਲੱਗਦਾ ਸੂਟ ਇਹ ਇਹਦਾ ਪ੍ਰਾਈਸ ਵੀ ਹੈਗਾ 700 ਨੈਕਸਟ ਆ ਗਿਆ ਵਾਈਟ ਆਫ ਵਾਈਟ ਕਲਰ ਆ

साढ़े छे सौ सूट, सूट सारे सूट।, सूट है विदउट दुपट्टा ने विदउट लाइनिंग नैक्सट ए वाला कलर आ गया इंगलिश कलर है वाइट दुपट्टे तो बहुत अच्छा लगेगा नेक्स्ट देखो येलो कलर येलो मेहंदी नेक्स्ट आ गया सी ग्रीन कलर

ਹਾਂਜੀ ਇਹ ਸੀਗੇ ਅੱਜ ਆਪਣੇ ਸੂਟ कॉटन ਦੇ ਜਿਹੜੇ ਬਿਨਾ ਲਾਈਨਿੰਗ ਤੋਂ ਬਣਨੇ ਨੇ ਜੇ ਤੁਹਾਨੂੰ ਮੇਰੇ ਸੂਟ ਪਸੰਦ ਆ ਰਹੇ ਨੇ ਤਾਂ ਪਲੀਜ਼ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਕਰੋ ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਅਗਰ ਇਹਨਾਂ ਵਿੱਚੋਂ ਤੁਹਾਨੂੰ ਕੋਈ ਵੀ ਸੂਟ ਪਸੰਦ ਆ ਤਾਂ ਤੁਸੀਂ ਮੈਨੂੰ ਮੇਰੇ ਨੰਬਰ 9465440735 ਦੇ ਉੱਪਰ ਕਾਲ ਕਰਕੇ WhatsApp ਕਾਲ ਕਰਕੇ ਤੁਸੀਂ ਮੈਨੂੰ ਆਰਡਰ ਕਰ ਸਕਦੇ ਹੋ ਆਪਣਾ ਸੂਟ ਮੈਸੇਜ ਵੀ ਕਰ ਸਕਦੇ ਹੋ ਕਾਲ ਵੀ ਕਰ ਸਕਦੇ ਹੋ ਧੰਨਵਾਦ